ਪੰਜਾਬ ਦੇ ਵਿੱਚ ਹੜ੍ਹਾਂ ਤੋਂ ਬਾਅਦ ਹੁਣ ਹਾਲਾਤ ਕਾਫੀ ਜ਼ਿਆਦਾ ਖਰਾਬ ਨੇ। ਬਾਲੀਵੁੱਡ ਅਦਾਕਾਰ Sonu Sood ਲਗਾਤਾਰ ਪੰਜਾਬ ਦੇ ਵਿੱਚ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਲਗਾਤਾਰ Sonu Sood ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਆਮ ਲੋਕਾਂ ਦੀ ਮਦਦ ਕੀਤੀ ਜਾਵੇ।
जो
ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ। Sonu Sood ਇੱਕ ਬੱਚੇ ਦੇ ਘਰ ਪਹੁੰਚੇ, ਜਿੱਥੇ ਉਹਨਾਂ ਦਾ ਘਰ ਪੂਰਾ ਦਰਿਆ ਕੰਢੇ ਹੋਣ ਕਰਕੇ ਪਾਣੀ ਦੇ ਕਾਰਨ ਘਰ ਢਹਿ ਗਿਆ ਤੇ ਉਸ ਤੋਂ ਬਾਅਦ ਪਰਿਵਾਰ ਨੇ ਖੁਦ ਹੀ ਆਪਣੀ ਸਹਾਇਤਾ ਕੀਤੀ ਤੇ ਉਸ ਤੋਂ ਬਾਅਦ ਹੁਣ Sonu Sood ਉੱਥੇ ਪਹੁੰਚੇ ਤੇ ਪਰਿਵਾਰ ਦੀ ਹਰ ਸੰਭਵ ਮਦਦ ਦਾ ਵੀ ਭਰੋਸਾ ਦਿੱਤਾ ਹੈ।
आज हम गुरजोत के घर हैं पंजाब के अंदर, जहाँ पे बहुत बाढ़ आई और आप देख सकते हैं कि पीछे ये पूरा का पूरा जो पानी है यहाँ तक आ गया था और बांध इस पूरे परिवार ने बनाया। गुरजोत, ਤੂੰ ਵੀ ਬਣਾਇਆ ਸੀ ਬੰਨ? ਮਦਦ ਕੀਤੀ ਸੀ ਘਰਦਿਆਂ ਦੀ?
ਹਾਂਜੀ।
तो ये जज्बा होता है कि इंतजार नहीं करते कि मदद कहाँ से आएगी, बस आप खड़े हुए हैं और खुद के लिए ये बना देते हैं। और ये बांध बनाया इन लोगों ने और आप देख सकते हैं कि पीछे आप पूरा घर दिखाएंगे तो पानी यहाँ तक पूरा ऊपर आ गया था। घर की भी हालत जो है खराब हो गई है, लेकिन जज्बा जो एकदम कायम है। ਭੈਣ ਜੀ, ਕੀ ਨਾਮ ਤੁਹਾਡਾ?
ਕਵਲਜੀਤ।
और अब हमारी बहन कंवलजीत जी के यहाँ पे हैं हम लोग और कंवलजीत जी के जब हम घर पे पहुंचे तो चेहरे पे पूरी खुशी थी, स्माइल थी।
ਹਾਂਜੀ।
और गुरजोत आप देख ही रहे हो, बाई जी हमारे सब खड़े हुए हैं यहाँ पे। तो क्या ਮੁਸ਼ਕਿਲ ਆਈ ਤੁਹਾਨੂੰ ਇੱਥੇ ਜਦੋਂ ਆਇਆ ਪਾਣੀ? ਬਹੁਤ ਔਖਾ ਹੋ ਗਿਆ ਸੀਗਾ?
ਹਾਂਜੀ, ਬਹੁਤ ਆ। ਵੇਖੋ, ਸਾਰਾ ਪਾਣੀ ਭਰਿਆ ਹੋਇਆ ਸੀ, ਤਾਂ ਢਹਿ ਢੂ ਗਿਆ ਕਮਰੇ ਕੁਛ, ਬਰਾਂਡੇ ਬਰੂੰਡੇ ਪਏ ਤਾਂ ਸਾਰਾ ਕੁਝ ਨੁਕਸਾਨ ਵਾਵਾ ਹੀ ਹੋ ਗਿਆ।
ਕੋਈ ਨਹੀਂ, ਮੈਂ ਆਇਆ, ਮੈਂ ਬਾਈ ਜੀ ਨੂੰ ਦੱਸਿਆ, ਤੁਹਾਨੂੰ ਬਾਈ ਜੀ ਦੱਸਣਗੇ।
ਹਾਂਜੀ, ਭਾਜੀ ਹੈ ਸਾਡੇ।
ਆਪ ਬਾਈ ਜੀ ਹੈਗੇ ਆ। ਭਾਜੀ ਨੂੰ ਮੈਂ ਪੂਰਾ ਕਿਹਾ, ਮੈਂ ਕਿਹਾ ਮੈਨੂੰ ਲਿਸਟਾਂ ਦੱਸਿਓ ਜਿਹੜੇ ਜਿਹੜੇ ਘਰਾਂ 'ਚ ਤਕਲੀਫਾਂ ਨੇ, ਮੈਂ ਇੱਥੋਂ ਸਮਾਨ ਭਿਜਵਾਉਂਗਾ, ਫਿਰ ਤੁਸੀਂ ਵਾਪਸ ਬਣਾਵਾਂਗੇ ਘਰ ਤੁਹਾਡੇ।
ਹਾਂਜੀ। ਹਾਂਜੀ। ਹਾਂਜੀ, ਭਾਜੀ ਹੈ ਸਾਡੇ ਲਾਗੋਂ ਹੀ ਹੈ।
ਹਾਂਜੀ, ਨਹੀਂ, ਬਾਈ ਜੀ ਬਹੁਤ ਅੱਛਾ ਕਰ ਰਹੇ ਆ, ਮਿਲ ਕੇ ਆਪਾਂ ਕਰਾਂਗੇ ਤੁਹਾਡਾ, ਹਨਾ?
ਸਾਡੇ ਆਂਦੇ। ਹਾਂਜੀ, ਬਹੁਤ, ਹਾਂਜੀ, ਵਧੀਆ। ਹਾਂਜੀ।
ਖੁਸ਼ ਰਹੋ ਤੁਸੀਂ ਹਮੇਸ਼ਾ, ਵਾਹਿਗੁਰੂ ਸੱਚੇ ਪਾਤਸ਼ਾਹ ਹਮੇਸ਼ਾ ਤੁਹਾਡਾ ਧਿਆਨ ਰੱਖੂਗਾ।
ਹਾਂਜੀ।
ਪੰਜਾਬ ਦੇ ਵਿੱਚ ਹੜ੍ਹਾਂ ਤੋਂ ਬਾਅਦ ਹੁਣ ਹਾਲਾਤ ਕਾਫੀ ਜ਼ਿਆਦਾ ਖਰਾਬ ਨੇ। ਬਾਲੀਵੁੱਡ ਅਦਾਕਾਰ Sonu Sood ਲਗਾਤਾਰ ਪੰਜਾਬ ਦੇ ਵਿੱਚ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਲਗਾਤਾਰ Sonu Sood ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਆਮ ਲੋਕਾਂ ਦੀ ਮਦਦ ਕੀਤੀ ਜਾਵੇ।
जो
ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ। Sonu Sood ਇੱਕ ਬੱਚੇ ਦੇ ਘਰ ਪਹੁੰਚੇ, ਜਿੱਥੇ ਉਹਨਾਂ ਦਾ ਘਰ ਪੂਰਾ ਦਰਿਆ ਕੰਢੇ ਹੋਣ ਕਰਕੇ ਪਾਣੀ ਦੇ ਕਾਰਨ ਘਰ ਢਹਿ ਗਿਆ ਤੇ ਉਸ ਤੋਂ ਬਾਅਦ ਪਰਿਵਾਰ ਨੇ ਖੁਦ ਹੀ ਆਪਣੀ ਸਹਾਇਤਾ ਕੀਤੀ ਤੇ ਉਸ ਤੋਂ ਬਾਅਦ ਹੁਣ Sonu Sood ਉੱਥੇ ਪਹੁੰਚੇ ਤੇ ਪਰਿਵਾਰ ਦੀ ਹਰ ਸੰਭਵ ਮਦਦ ਦਾ ਵੀ ਭਰੋਸਾ ਦਿੱਤਾ ਹੈ।
आज हम गुरजोत के घर हैं पंजाब के अंदर, जहाँ पे बहुत बाढ़ आई और आप देख सकते हैं कि पीछे ये पूरा का पूरा जो पानी है यहाँ तक आ गया था और बांध इस पूरे परिवार ने बनाया। ਗੁਰਜੋਤ, ਤੂੰ ਵੀ ਬਣਾਇਆ ਸੀ ਬੰਨ? ਮਦਦ ਕੀਤੀ ਸੀ ਘਰਦਿਆਂ ਦੀ?
ਹਾਂਜੀ।
तो ये जज्बा होता है कि इंतजार नहीं करते कि मदद कहाँ से आएगी, बस आप खड़े हुए हैं और खुद के लिए ये बना देते हैं। और ये बांध बनाया इन लोगों ने और आप देख सकते हैं कि पीछे आप पूरा घर दिखाएंगे तो पानी यहाँ तक पूरा ऊपर आ गया था। घर की भी हालत जो है खराब हो गई है, लेकिन जज्बा जो एकदम कायम है। ਭੈਣ ਜੀ, ਕੀ ਨਾਮ ਤੁਹਾਡਾ?
ਬਹੁਤ ਜੀ।
और अब हमारी बहन कंवलजीत जी के यहाँ पे हैं हम लोग और कंवलजीत जी के जब हम घर पे पहुंचे तो चेहरे पे पूरी खुशी थी, स्माइल थी।
ਹਾਂਜੀ।
और गुरजोत आप देख ही रहे हो, बाई जी हमारे सब खड़े हुए हैं यहाँ पे। तो क्या ਮੁਸ਼ਕਿਲ ਆਈ ਤੁਹਾਨੂੰ ਇੱਥੇ ਜਦੋਂ ਆਇਆ ਪਾਣੀ? ਬਹੁਤ ਔਖਾ ਹੋ ਗਿਆ ਸੀਗਾ।
ਹਾਂਜੀ, ਬਹੁਤ ਆ। ਵੇਖੋ, ਸਾਰਾ ਪਾਣੀ ਭਰਿਆ ਹੋਇਆ ਸੀ, ਤਾਂ ਢਹਿ ਢੂ ਗਏ ਕਮਰੇ ਕੁਛ, ਬਰਾਂਡੇ ਬਰੂੰਡੇ ਪਏ, ਤਾਂ ਸਾਰਾ ਕੁਝ ਨੁਕਸਾਨ ਵਾਹਵਾ ਹੋ ਗਿਆ।
ਕੋਈ ਨਹੀਂ, ਮੈਂ ਆਇਆ, ਮੈਂ ਬਾਈ ਜੀ ਨੂੰ ਦੱਸਿਆ, ਤੁਹਾਨੂੰ ਬਾਈ ਜੀ ਦੱਸਾਂਗੇ ਆ ਬਾਈ ਜੀ ਹੈਗੇ ਆ।
ਹਾਂਜੀ, ਭਾਜੀ ਹੈ ਸਾਡੇ।
ਭਾਜੀ ਨੂੰ ਮੈਂ ਪੂਰਾ ਕਿਹਾ, ਮੈਂ ਕਿਹਾ ਮੈਨੂੰ ਲਿਸਟਾਂ ਦੱਸਿਓ ਜਿਹੜੇ ਜਿਹੜੇ ਘਰਾਂ 'ਚ ਤਕਲੀਫਾਂ ਨੇ, ਮੈਂ ਇੱਥੋਂ ਸਮਾਨ ਭਿਜਵਾਉਂਗਾ, ਫਿਰ ਤੁਸੀਂ ਵਾਪਸ ਬਣਾਵਾਂਗੇ ਘਰ ਤੁਹਾਡੇ।
ਹਾਂਜੀ। ਹਾਂਜੀ। ਹਾਂਜੀ, ਭਾਜੀ ਹੈ ਸਾਡੇ ਲਾਗੋਂ ਹੀ ਹੈ।
ਹਾਂਜੀ, ਨਹੀਂ, ਬਾਈ ਜੀ ਬਹੁਤ ਅੱਛਾ ਕਰ ਰਹੇ ਆ, ਮਿਲ ਕੇ ਆਪਾਂ ਕਰਾਂਗੇ ਤੁਹਾਡਾ, ਹਨਾ?
ਸਾਡੇ ਆਂਦੇ। ਹਾਂਜੀ, ਬਹੁਤ, ਹਾਂਜੀ, ਵਧੀਆ, ਹਾਂਜੀ।
ਖੁਸ਼ ਰਹੋ ਤੁਸੀਂ ਹਮੇਸ਼ਾ, ਵਾਹਿਗੁਰੂ ਸੱਚੇ ਪਾਤਸ਼ਾਹ ਹਮੇਸ਼ਾ ਤੁਹਾਡਾ ਧਿਆਨ ਰੱਖੂਗਾ।
ਹਾਂਜੀ।